ਸੋ ਮੈਂ ਬਹੁਤ ਹੀ ਵਧੀਆ। ਆਪਾਂ ਚੱਲੇ ਹਾਂ ਜੀ ਇੱਕ ਮੇਕਅਪ ਸ਼ੂਟ ਤੇ। ਮੈਮ ਦਾ ਮੇਕਅਪ ਸ਼ੂਟ ਆਇਆ ਇੱਕ। ਓਕੇ, ਨੀਚੇ ਬੇਸਮੈਂਟ ਜਾਣਾ ਬ੍ਰੋ, ਗਰਾਊਂਡ ਚ। ਓਕੇ ਡਨ। ਆਪਾਂ ਪਰਮ ਤੇ ਮਨੀ ਬਾਈ ਚੱਲੇ ਨੇ ਗੱਡੀ ਲੈਣ, ਮੈਂ ਤੇ ਗੀਤ ਮੈਮ ਜਾਵਾਂਗੇ ਗਰਾਊਂਡ ਫਲੋਰ ਤੇ। ਸੋ ਬਣੇ ਰਹੋ ਜੁੜੇ ਗਾਇਸ, ਮਿਲਦੇ ਹਾਂ। Geet goraaya ma'am ਵੀ ਆ ਚੁੱਕੇ ਨੇ। ਸੋ ਮੈਮ, ਇਹ ਮਨੀ ਬਾਈ ਤੇ ਪਰਮ ਵੀਰਾ ਗਏ ਨੇ ਗੱਡੀ ਲੈਣ, ਆਪਾਂ ਜਾਣਾ ਹੈ ਗਰਾਊਂਡ ਫਲੋਰ ਤੇ। ਨਹੀਂ ਚੱਲੇ ਬਸ, that's lift ਆਉਣ ਲਈ ਹੈ। ਸੋ ਮਿਲਦੇ ਹਾਂ ਗਾਇਸ, ਬਣੇ ਰਹੋ। ਆਪਾਂ ਪਹੁੰਚ ਗਏ ਲੋਕੇਸ਼ਨ ਤੇ।
ਸ਼ਾਹ ਸ਼ਾਹ ਨੂੰ ਸਾ ਬੋਲਦੇ ਸਾ।
ਵਾਓ, ਫੋਰਸ ਨੇ ਗੱਡੀ ਖੜੀ ਦੇਖ ਕੇ ਯਾ ਪੀਪਲਾਂ ਹੀ ਪੀਪਲਾਂ ਛੱਡਿਆ ਆ ਇਹ ਗੱਡੀ ਖੜੀ।
ਪੀਪਲਾਂ ਹੀ ਪੀਪਲਾਂ ਹੈ। ਮੈਂ ਬਾਹਰ ਦੇਖਿਆ ਕਿ there are too many people he people.
Wow, nice location guys, nice location.
Location ਤੇ ਅਸੀਂ ਪਹੁੰਚਦੇ ਹੋਏ।
ये सिक्योरिटी गार्ड क्या देख रहा है बड़ो?
आज पहला लोकेशन है जिसके आज अमीर की कोई टेंशन नहीं है।
ਯਾ ਯਾ ਨਹੀਂ, ਟੈਨਸ਼ਨ ਨੂੰ ਹੁੰਦੀ ਹੈ।
अमीर आज फ्री टेंशन हो गई।
ਮੈਡਮ ਨੇ ਪੁੱਛਣਾ, ਅਮੀਰ कैसे हो दादा?
हाँ जी,
खैरियत ना समा हम लेके नहीं आते।
मैम को छोड़ के आ गए।
ਕਿੱਧਰ ਜਾਣਾ ਹੈ? ਕਿਉਂ ਛੋੜ ਕੇ ਕਿਉਂ ਆਉਣਾ ਹੈ?
मॉम को, मैम को। ਸੋ ਹਾਂਜੀ, ਸਾਡੇ ਮੈਮ ਪਹੁੰਚ ਚੁੱਕੇ ਨੇ।
ਹਾਈ ਸੀਰਤ।
Hello hello, hi hi, hello hi, ਕੀ ਬਾਤ ਹੈ ਜੀ। ਸੋ ਲੋਕੇਸ਼ਨ ਤੇ ਪਹੁੰਚ ਗਏ ਗਾਇਸ। ਗੀਤ ਮੈਮ ਜਾਂਦੇ ਹੋਏ ਪਾਰਕ 'ਚ। ਇਹ ਆਪਣੀ ਲੋਕੇਸ਼ਨ ਹੈ ਗਾਇਸ, ਗੁੱਡ ਆ, ਨਾਈਸ ਵਰਕ। ਤੁਹਾਨੂੰ ਦਿਖਾਵਾਂਗੇ ਅੱਗੇ ਕੀ ਕੀ ਹੁੰਦਾ ਆ, ਬਣੇ ਰਹੋ, ਜੁੜੇ ਰਹੋ। ਪਰਮ ਵੀ ਜਾਂਦਾ ਹੋਇਆ ਤੇ ਮਨੀ ਵੀ, ਗੀਤ ਮੈਮ ਵੀ। ਕਿੰਨੀ ਸੋਹਣੀ ਲੋਕੇਸ਼ਨ ਹੈ ਗਾਇਸ, ਤੁਹਾਨੂੰ ਦਿਖਾਉਂਦਾ ਹੁਣ। ਚੱਲੋ, ਇਹ ਰੂਮ ਆਪਣਾ। ਸੋ ਹਾਂਜੀ, ਮੈਮ ਦਾ ਮੇਕਅਪ ਹੋ ਗਿਆ ਸਟਾਰਟ। ਮੈਮ ਦਾ ਮੇਕਅਪ ਫੋਟੋ ਸ਼ੂਟ ਆ।
ਸੈਲਫ।
ਯਾ ਗੁੱਡ, ਨਾਈਸ ਮਨੀ।
ਸੀਰਤ, ਚਾਹ ਮਿਲ ਸਕਦੀ ਹੈ?
ਹਾਂ ਹਾਂ,
ਚਾਹ, ਹਾਂਜੀ, ਉਹ ਵੀ ਮੈਂ ਪੁੱਛ ਰਹੀ ਹਾਂ, ਵਰਨਾ ਆਪਾਂ ਚਾय ਉਸ ਤੋਂ ਆਰਡਰ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਲੋਕੇਸ਼ਨ 'ਚ ਬਾਹਰ ਜਾ ਕੇ ਦੇਖੋ, ਬਹੁਤ ਵਧੀਆ ਲੋਕੇਸ਼ਨ ਹੈ। ਝੀਲ ਵੀ ਹੈ, ਜਾ ਕੇ ਦਰਸ਼ਕਾਂ ਨੂੰ ਬਾਹਰ ਹੋਏਗਾ।
ਜੀ ਜੀ, ਮੈਂ ਨਹੀਂ ਵਿਖਾਉਣੀ ਕਿਸੇ ਨੂੰ। ਤੁਸੀਂ ਮੇਰੀ ਕੁਰਸੀ ਮਲਕ ਲਓਗੇ ਯਾਰ, ਇਸ ਮੇਰਾ ਆ ਗਿਆ।
ਕਹਿੰਦਾ ਐਕਸੀਡੈਂਟ ਹੋਇਆ ਉਹਦੇ ਘਰ ਦੇ ਬਾਹਰ। ਜਾਂ ਫਟਾਫਟ ਫੋਨ ਕਰ ਆਪਣੇ ਘਰੇ, ਪੁੱਛ ਮਾੜਾ ਜਿਹਾ।
ਗਾਇਸ, ਐਪਲ ਪੂਲ ਐਪ ਉਹ ਇੱਕ ਹੀ ਅੱਜ ਇੱਕ ਤਰੀਕ ਹੈ।
ਛੇਤੀ ਪੁੱਛ ਤੇ ਮੈਨੂੰ ਵੀ ਦੱਸ ਯਾਰ, ਬੰਦਾ ਆਪਣਾ ਹੀ ਸੀ ਉਹ।
ਕੀ ਮੇਰੇ ਮੈਂ ਕੀ ਕਹਿੰਦੇ ਹੋ?
ਲੈ ਪ੍ਰੈਂਕ ਹੋਣਾ ਈ ਭਰਾਵਾ, ਫੋਨ ਕਰ। ਮੈਂ ਕਰਨਾ ਤੇਰੇ ਨਾਲ ਪ੍ਰੈਂਕ ਕਦੀ।
ਪ੍ਰੈਂਕ ਆਂਦੇ ਆ, ਪ੍ਰੈਂਕ ਆਂਦੇ ਆ ਗਾਇਸ, ਕਿ ਅੱਜ ਇੱਕ ਤਰੀਕ ਹੈ ਨਾ, 1 ਅਪ੍ਰੈਲ।
ਲੈ ਯਾਰ, ਹੱਦ ਹੋਈ ਏ। ਪੁੱਛ ਮਾੜਾ ਜਿਹਾ।
ਕੀ ਮਨੀ ਤੂੰ ਕਿਹਦਾ
ਪੁੱਛ ਪੁੱਛ ਕੇ ਦੱਸ ਮੈਨੂੰ ਫਟਾਫਟ, ਛੇਤੀ ਪੁੱਛ ਕੇ ਦੱਸ।
ਪਰਮ ਕਿਹਦਾ ਫੁੱਦੂ ਲਾਣੇ ਆ?
ਪਰ ਅੱਜ ਤੇਰਾ ਨਹੀਂ ਮਿਲਣਾ, ਅੱਜ ਮੇਰੇ ਤੇ ਵੀ ਨਹੀਂ ਚੱਲਣਾ, ਉਹਦੇ ਤੇ ਵੀ ਨਹੀਂ ਚੱਲਣਾ।
ਨਾ ਨਾ, ਕਹਿੰਦਾ ਘਰੇ ਫੋਨ ਕਰਕੇ ਦੱਸ, ਪੁੱਛਣਾ।
ਤੇ ਸ਼ੁਕਰ। ਅੱਛਾ, ਕਿੱਥੇ ਲਾਇਆ ਪ੍ਰੈਂਕ?
ਕਿਹਦੇ ਬਣੇ ਯਾਰ ਇੱਥੇ ਆਪਣੇ
ਇੱਕ ਦੋਸਤ ਨੂੰ ਫੋਨ ਕੀਤਾ ਮੈਂ। ਮੈਂ ਕਿਹਾ ਮੈਂ ਤੇਰੇ ਘਰ ਦੇ ਬਾਹਰ ਐਕਸੀਡੈਂਟ ਹੋਇਆ। ਕਹਿੰਦਾ ਕੀ ਹੋ ਗਿਆ?
ਕਿਹਦਾ ਐਕਸੀਡੈਂਟ ਕਰਾਇਆ ਤੁਸੀਂ ਨੇ ਫਿਰ ਅੱਜ?
ਕੁੱਤਿਆਂ ਦਾ ਦੋ।
ਕੁੱਤਿਆਂ ਦਾ।
ਤੇ ਮੈਂ ਘਰ ਫੋਨ ਲਾ ਕੇ ਪੁੱਛ ਕਿ ਗੇਟ ਦੇ ਬਾਹਰ ਕੀ ਹੋਇਆ।
ਉਹ ਤੇਰੇ ਜਿਹੜੇ ਹੇਅਰ ਵਾਲੇ ਆ, ਕੀ ਨਾਮ ਸੀ ਉਹਦੇ, ਵਿਵੇਕ, ਉਹਨੂੰ ਫੋਨ ਮਾਰ।
ਤਾਂ ਫੋਨ ਆ ਗਿਆ ਜਿਹਦਾ।
ਉਹ ਸੱਚੀ ਯਾਰ ਐਕਸੀਡੈਂਟ ਹੋਇਆ, ਦੋ ਕੁੱਤੇ ਆਪਸ ਵਿੱਚ ਟੱਕਰ ਖਾਧੀ ਆਪਸ ਚ ਉਹਨਾਂ ਨੇ।
ਹਾਂ, ਕੁੱਤਿਆਂ ਨੇ।
ਆਹੋ।
ਕਹਿੰਦਾ ਆਪਣਾ ਹੀ ਬੰਦਾ ਸੀ। ਮੈਂ ਕੁੱਤੇ ਤਾਂ ਸੁਣੇ ਸੀ, ਮੈਂ ਕਿਹਾ ਚੱਲ ਆਪਣਾ ਬੰਦਾ ਕੋਈ, ਮੈਂ ਕਿਹਾ ਚੱਲ ਪੁੱਛ ਲਾਂ ਕੌਣ ਹੈ।
ਤੂੰ ਫੋਨ ਲਾਇਆ ਘਰੇ?
ਹਾਂ ਹਾਂ, ਲਾਤਾ ਸੀ।
ਕੀ ਕਹਿੰਦੇ ਘਰਦੇ?
ਕੁਛ ਵੀ ਨਹੀਂ ਹੋਇਆ।
ਕੁਛ ਵੀ ਨਹੀਂ ਹੋਇਆ?
ਹਾਂ।
ਲੈ ਯਾਰ, ਮੈਂ ਤਾਂ ਮਜ਼ਾਕ ਕਰਦਾ ਸੀ ਤੇਰੇ ਨਾਲ, ਤੂੰ ਤਾਂ ਸੀਰੀਅਸ ਲੈ ਗਿਆ।
ਉਹ ਤਾਂ ਮੈਨੂੰ ਪਤਾ ਹੀ ਸੀ।
ਅਪ੍ਰੈਲ ਫੂਲ।
ਮੈਂ ਮਜ਼ਾਕ ਚ ਲੈਂਦਾ ਪਿਆ ਸੀ।
ਅਪ੍ਰੈਲ ਫੂਲ, ਅਪ੍ਰੈਲ ਫੂਲ।
ਉਹ ਤਾਂ ਬਣ ਗਿਆ ਬਾਈ।
ਉਹ ਅਪ੍ਰੈਲ ਫੁੱਲ।
ਬਣ ਗਿਆ ਹੁਣ ਤਾਂ ਤੂੰ ਫੁੱਲ ਬਣ ਗਿਆ ਹੁਣ ਤਾਂ।
अप्रैल फुल तो मेरा बैंक वालों ने बना दिया।
क्यों, क्या कर दिया?
सुबह सुबह ही।
हाँ।
पहला तो सर्वर डाउन हो ही रखे थे।
हाँ।
वो भयंकर 100 रुपए काट लिए यार। पता नहीं कहाँ से काट लिए।
ਹੋ ਗਿਆ, ਤੇਰਾ ਹੋ ਗਿਆ।
ਨਹੀਂ, ਵੈਸੇ ਮੈਨੂੰ ਬੁਲਾ ਸੀ।
ਨਹੀਂ ਨਹੀਂ ਨਹੀਂ, ਪਰਮ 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 ਅਪ੍ਰੈਲ ਫੂਲ ਹੋ ਗਿਆ ਗਾਇਸ। ਸਾਡਾ ਫੂਡ ਆ ਚੁੱਕਿਆ ਆ।
ਸੋ ਗਾਇਸ, ਆਪਾਂ ਇੱਥੇ ਬੈਠੇ ਹਾਂ, ਇਹ ਦੋ
ਕੀ ਬਾਤ ਹੈ ਮਨੀ ਬਾਈ, ਖੋਲੋ ਖੋਲੋ ਫੂਡ ਖੋਲੋ। ਦੋ ਆਏ ਨੇ, ਤਿੰਨ ਆ ਜਾਣਗੇ। ਗਾਇਸ, ਸਾਡਾ ਫੂਡ ਆ ਚੁੱਕਿਆ ਜੀ, ਅਸੀਂ ਖਾਵਾਂਗੇ। ਸੋ ਪਰਮ ਚੱਕ। ਹਾਂਜੀ, ਇੰਨਾ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਸਾਡਾ ਫੂਡ ਆ ਚੁੱਕਿਆ ਸੀ, ਲੱਗੇ ਰੋਟੀ ਪਾਣੀ ਖਾਣ। ਮਾੜਾ ਮੋਟਾ ਰੰਗ ਕਾਲਾ ਆਉਣ ਡਿਆ ਮੇਰਾ ਗਾਇਸ। ਵਾਲ ਕਟਿੰਗ ਕਰਾਉਣੇ ਜਾ ਕੇ, ਜੋ ਮਰਜ਼ੀ ਹੋ ਜਵੇ। ਸੋ ਇਹ ਵਾਈਟ, ਇਹਨੂੰ ਪਨੀਰ ਕਹਿੰਦੇ। ਤੁਸੀਂ ਖਾਇਆ ਕਦੇ ਗਾਇਸ? ਦੱਸੋ ਜੇ ਖਾਇਆ ਕਮੈਂਟ ਕਰਕੇ ਪਲੀਜ਼।
ਮੈਨੂੰ ਐਂ ਲੱਗ ਰਿਹਾ ਜਿਵੇਂ ਆਪਾਂ ਚੱਕ ਰਹੇ ਨਾ ਡਿੱਗੂਗਾ।
ਠੰਡਾ ਪਿਆ ਨਾ।
ਇਹ ਠੰਡਾ ਹੀ ਹੁੰਦਾ ਹੈ।
ਨਹੀਂ ਹੁੰਦਾ।
ਹੂੰ।
ਹੁਣ ਚਾਹ ਵੀ ਕਰਨੀ ਉੱਤੇ ਸਬਜ਼ੀਆਂ।
ਸ਼ਾਮਰੂਦ।
ਹਾਂਜੀ।
ਬੰਦ ਕਰ ਬਲੌਗ ਮਾੜਾ ਜਿਹਾ, ਗੱਲ ਸੁਣ।
ਸੋ ਗੁੱਡ।
ਵੈਸੇ ਤਾਂ ਦਿਖਣੇ ਹੀ ਨਹੀਂ ਆ ਰਿਹਾ ਤੇ।
ਨਹੀਂ, ਉਹਨਾਂ ਨੇ ਇੱਕ ਫੁੱਟ ਦਾ ਕਰ ਲੈਂਦਾ ਸ਼ੂਟ।
ਦੇਖਿਓ, ਇਹ ਸਹੀ ਹੈ ਨਾ? ਮਤਲਬ ਟੇਢਾ ਤਾਂ ਨਹੀਂ ਹੈ?
ਜਿਵੇਂ ਪਹਿਲੇ ਆਪਾਂ ਸਪੇਸ ਰੱਖੀ ਸੀ, ਥੋੜੀ ਜਿਹੀ ਸਪੇਸ ਰੱਖਣੀ ਹੈ।
ਜ਼ਿਆਦਾ ਹੋ ਗਈ ਉਹ ਉਹਦੇ ਨਹੀਂ ਸੂਟ ਕਰ ਰਿਹਾ।
ਮੈਮ ਹੋ ਚੁੱਕੇ ਨੇ ਰੈਡੀ ਆਪਣੇ Geet goraaya ਜੀ।
ਪਿਨ ਕਰ ਦੋ।
ਤੇ ਮੈਮ ਦਾ ਅੱਜ ਫੋਟੋ ਸ਼ੂਟ ਹੈ ਤੇ ਬਹੁਤ ਹੀ ਵਧੀਆ ਲੱਗ ਰਹੇ ਨੇ ਮੈਮ। ਸਭ ਤੋਂ ਇੰਟਰਸਟਿੰਗ ਮੈਮ ਦੀ ਗੁੱਤ ਬੜੀ ਘੈਂਟ ਕੀਤੀ ਹੈ ਜਿਹਨੇ ਵੀ ਕੀਤੀ ਆ, ਗੁੱਡ ਆ ਜੋ ਵੀ ਆ। ਚਲੋ।
ਮੇਰੇ ਨਾਲ ਮੈਚਿੰਗ ਪੱਗ।
ਹਾਂ। ਹਾਂ, ਕੀ ਬਾਤ ਹੈ। ਫਸਟ ਸ਼ਾਟ ਰੈਡੀ ਹੋ ਗਿਆ ਗਾਇਸ ਤੇ ਪੋਸਟ ਫੋਟੋ ਸ਼ੂਟ ਹੋ ਰਿਹਾ।
ਕੀ? ਹਾਂ, ਨਾਈਸ।
ਦੁਪੱਟਾ ਕਰ ਦੂੰਗੇ ਨਾ, ਹੱਥ ਵਾਲੇ ਉਹ ਵਧੀਆ ਆਣਗੇ।
ਇੱਕ ਵਾਰ ਉੱਧਰੋਂ ਇੱਧਰ ਦੇਖ ਕੇ ਜਿਵੇਂ ਚੂੜੀਆਂ ਚਮਕਾ ਲਿਓ। ਇੱਕ ਵਾਰ ਨਾਰਮਲ ਉੱਧਰੋਂ ਆਇਓ, ਇੱਧਰ ਆ ਕੇ ਚੂੜੀਆਂ।
ਆ ਜਾਓ, ਆ ਜਾਓ।
ਨੂਰ। ਉਹਦੇ ਹਿੰਟਸ ਹੋ ਜਾਓਗੇ, ਥਾਂ ਥਾਂ ਪੈਣਗੇ। ਸੋ ਉਹਦੇ ਪਲੇਟਫਾਰਮ ਇਕੱਠੇ ਕੀਤੇ ਆ। ਮੈਂ ਨਹੀਂ ਕਰਾਉਣਾ ਬਾਈ।
ਗਾਇਜ਼, ਇਹ ਪੂਰੀ ਲੋਕੇਸ਼ਨ ਹੈ। ਸੋ ਹਾਂਜੀ, ਮੈਮ ਦਾ ਨੈਕਸਟ ਸ਼ਾਟ ਇੱਥੇ ਆਉਣਾ ਆ। ਸਾਰੀ ਟੀਮ ਖੜੀ ਹੈ ਸਾਡੀ ਤੇ ਮੈਂ ਉਹਨਾਂ ਨਾਲ ਬਸ ਹੈਲੋ ਹਾਈ ਕਰਦੀ ਹੋਈ ਤੇ ਇੱਥੇ ਫਸਟ ਸ਼ਾਟ ਆਉਣਾ ਮੈਮ ਦਾ, ਸੌਰੀ ਸੈਕਿੰਡ। ਬਣੇ ਰਹੋ, ਜੁੜੇ ਰਹੋ ਗਾਇਜ਼, ਤੁਹਾਨੂੰ ਵਿਖਾਉਂਦੇ ਹੋਰ ਕੁਛ ਜੀ। ਲੱਗੇ ਹੋਏ ਸਾਰੇ ਜਣੇ ਆਪਣੀ ਆਪਣੀ ਮਿਹਨਤ ਕਰਨ ਤੇ ਅਸੀਂ ਵੀ ਆਪਣੀ ਮਿਹਨਤ। ਅੱਜ ਸਾਡੀ ਘਰ ਸਾਡਾ ਅੱਜ ਕੋਈ ਕੰਮ ਨਹੀਂ ਸੀਗਾ, ਅੱਜ ਜਸਟ ਸਿਰਫ ਅੱਜ ਬਲੌਗ ਸ਼ੂਟ ਕੀਤਾ ਆ, ਸਿਰਫ ਆਪਣੇ ਫੈਨ ਦੇ ਅਕੋਰਡਿੰਗ, ਆਪਣੇ ਫੈਨ ਦੇ ਲਈ। ਕਿੱਦਾਂ ਦੇ ਪੁਲ ਤੇ ਜਾ ਰਹੇ ਹਾਂ?
ਜਿਹੜਾ ਦੁਨੀਆ ਦਾ ਸਭ ਤੋਂ ਖਤਰਨਾਕ।
ਜਿਹੜਾ ਦੁਨੀਆ ਦਾ ਸਭ ਤੋਂ ਖਤਰਨਾਕ ਪੁਲ ਆ ਤੇ ਰੱਬ ਜਾਣਦਾ ਆ ਪੁਲ ਕਿੱਦਾਂ ਦਾ। ਤੁਹਾਨੂੰ ਦਿਖਾਉਂਦਾ ਪੁਲ ਗਾਇਸ। ਪੁਲ ਅਸੀਂ ਪਾਰ ਕਰਨਾ ਰੱਬ ਰੱਬ ਕਰਕੇ, ਠੀਕ ਹੈ।
ਨਹੀਂ, ਠੀਕ ਆ।
ਗੁੱਡ।
ਸਾਰੇ ਨਹੀਂ ਟੁੱਟਦਾ ਹੁੰਦਾ।
ਬਾਂਹ ਸਾਈਡ ਟੁੱਟਦਾ ਹੁੰਦਾ।
ਆ ਦੇਖੀ ਇੱਧਰ, ਇੱਧਰ ਦੇਖ ਇੱਧਰ।
ਕੀ ਬਾਤ ਹੈ ਜੀ।
ਮੋਰ ਉੱਧਰ, ਉਹ ਉੱਧਰ ਗੋਲ ਹੁੰਦਾ ਮੋਰ ਬੜਾ ਘੈਂਟ ਉੱਧਰ ਦੇਖੀ।
ਕੀ ਬਾਤ ਹੈ, ਉਧਰ ਨਜ਼ਾਰੇ ਚੈੱਕ ਕਰੋ ਗਾਇਸ। ਹਨਾ ਮਨੀ ਬਾਈ, ਸੋਹਣਾ ਆ। ਬਸ ਇਹ ਤੋਂ ਅੱਗੇ ਨਹੀਂ ਜਾਣਾ, ਤੁਹਾਡੇ ਗਾਲਾਂ ਪੈ ਸਕਦੀਆਂ ਗਾਇਸ। ਇਹ ਚਲੇ ਵਾਪਸ ਫੇਰ, ਕਿਉਂਕਿ ਅਸੀਂ ਦੋਨੋਂ ਜਣੇ ਇੱਥੋਂ ਉੱਥੇ ਫੋਟੋ ਸ਼ੂਟ ਚੱਲਣ ਡੇ ਆ। ਸੋ ਬਹੁਤ ਹੀ ਵਧੀਆ, ਬਹੁਤ ਹੀ ਲਾਜਵਾਬ ਸ਼ੂਟ ਚੱਲਣ ਡੇ ਆ। ਬਣੇ ਰਹੋ, ਜੁੜੇ ਰਹੋ ਗਾਇਸ। ਸੋ ਤਾਂ ਮੈਂ ਆਪਣੇ ਵਾਲਾਂ ਤੋਂ ਪਰੇਸ਼ਾਨ ਹੋਇਆ ਬਾਈ, ਸੱਚੀ ਮੈਂ ਤਾਂ ਆਪਣੇ ਵਾਲ ਕਟਾ ਛੱਡਣੇ ਆ। ਅੱਜ ਪੱਕਾ ਜਾ ਕੇ ਸ਼ਾਮ ਨੂੰ ਸਲੂਨ ਤੇ ਜਾ ਕੇ ਕਟਿੰਗ ਕਰਾਉਣਾ। ਹਾਂਜੀ ਮੈਮ। ਮੇਰੇ ਪਰਮਾਤਮਾ, ਇਹ ਮਨੀ ਬਾਈ ਹੈ, ਹੈ ਮੇਰੇ ਪਰਮਾਤਮਾ, ਇਹ ਪਰਮ ਹੈ। ਸਾਡੀ ਟੀਮ ਬਹੁਤ ਹੀ ਵਧੀਆ ਵਰਕ ਕਰਦੀ ਹੈ। ਸੋ ਮਨੀ ਬਾਈ ਤਾਂ ਐਂ ਲੱਗਣ ਡਿਆ ਜਿੱਦਾਂ ਖੁਰਕਦਾ ਹੋਇਆ ਮਨੀ ਬਾਈ ਆਪਣੀ ਛਾਤੀ ਨੂੰ, ਸੌਰੀ ਨੈਕ ਨੂੰ। ਸੋ ਇਹ ਬਲੌਗ ਜ਼ਰੂਰ ਪਾਵਾਂਗੇ ਆਪਾਂ ਗਾਈਜ਼। ਬਸ ਇਹ ਸ਼ਾਟ ਕੰਪਲੀਟ ਹੋ ਜਾਵੇ ਗਾਈਜ਼, ਉਸ ਤੋਂ ਬਾਅਦ ਮਾੜਾ ਮੋਟਾ ਕੁਝ ਖਾਵਾਂਗੇ। ਸਾਰੇ ਜਣੇ ਵੀਡੀਓ, ਸਾਰੇ ਜਣੇ ਵਰਕ ਮਿਹਨਤ ਹਾਰਡ ਕਰਦੇ ਹੋਏ, Geet goraaya ਮੈਡਮ ਜੀ ਫੋਟੋ ਸ਼ੂਟ ਕਰਾਉਂਦੇ ਹੋਏ, ਵਧੀਆ ਲੱਗਣ ਡਿਆ ਸਾਰਾ ਕੁਝ ਵਧੀਆ। ਸੋ ਹਾਂਜੀ, ਆਪਾਂ ਬੈਠੇ ਹਾਂ ਉਰੇ ਪਰਾ, ਪੂਰਾ ਮਨੋਰੰਜਨ ਕਰਦੇ ਹੋਏ ਅਸੀਂ ਪੂਰਾ ਖਾਂਦੇ ਹਾਂ, ਗੁੱਡ ਆ ਜੋ ਵੀ ਹੈ, ਖਾ ਲਿਆ ਪੀ ਲਿਆ।
ਮੌਸਮ ਘੈਂਟ ਆ ਇੱਥੇ, ਵਧੀਆ।
ਵੈਦਰ ਗੁੱਡ ਲੱਗਣ ਡਿਆ, ਪਰ ਮੱਛਰ ਵੀ ਆ ਗਏ ਬ్రో। ਫਿਰ ਚੈੱਕ ਕਰੋ ਮੇਰੇ ਸਿਰ ਤੇ ਮੱਛਰ ਕਿੰਨੇ। ਕੀ ਆ ਗਿਆ ਮਨੀ ਬਾਈ, ਕੀ ਆ ਗਿਆ?
ਮੈਂ ਖਾ ਲਿਆ, ਪੀ ਲਿਆ, ਪੀ ਲਿਆ, ਸੌਂ ਗਏ।
ਹਾਂ, ਖਾ ਲਿਆ, ਪੀ ਲਿਆ, ਪੀ ਲਿਆ, ਸੋ ਗਏ। Okay, so bye.
ਤੇ ਉਹ ਲਾਈਟਿੰਗ ਹੋ ਚੁੱਕੀ ਹੈ, सब लाइटें बल चुकी हैं पहाड़ों में, ਠੀਕ ਹੈ ਜੀ। ਸੋ ਸਾਰੇ ਜਣੇ ਸੋਹਣੇ ਲੱਗਣ ਡਏ ਨੇ। ਪਰਮ, ਕੀ ਕਰਕੇ ਆਏ? डायरेक्टर साहब, बैठ जाइए आप, प्लीज़ तशरीफ़ रखें। ਇਹਨੂੰ ਜ਼ੂਮ ਕਰ ਦੇ ਮਾੜਾ ਜਿਹਾ। ਆ ਕਹਿੰਦਾ ये लड़का बोला कि मुझे शूट में मतलब बताओ, पता नहीं कैसा बंदा है।
ਇਕੱਠਿਆਂ ਵਾਲਾ ਸਭ ਉਹ ਕਲੀਅਰ ਹੈ? ਉਹਨਾਂ ਨੂੰ ਪੁੱਛ ਲਓ ਰੀਲ ਦੇ ਉਹਦੇ ਚ ਇਕੱਠਿਆਂ ਦਾ ਰੀਲ ਵਗੈਰਾ ਸਭ ਕਲੀਅਰ ਹੈ?
ਨੂਰ, ਤੁਹਾਨੂੰ ਚਾਹੀਦੇ? Done, okay, perfect.
Light ਦਿਓ ਯਾਰ।
RGB।
ਹੁਣ ਮੈਂ ਆਪਣਾ ਵੈਸਟਰਨ ਸਟਾਈਲ ਵਿਖਾਵਾਂਗੇ। RGB ਚਾਹੀਦੀ ਨਹੀਂ?
ਨਹੀਂ, ਮੇਰੇ ਕੋਲ ਤਾਂ ਫਲੈਸ਼ ਹੈ।
ਅੱਛਾ।
ਅੱਛਾ, ਵੱਜੇਗੀ।
ਥੋੜਾ ਆਗੇ ਕਰੋਗੇ?
Nice.
Just slightly, that's it, that's it, that's it.
Madam photo shoot ਕਰਾ ਰਹੇ ਨੇ ਤੇ ਬਾਈ ਫੋਟੋ ਸ਼ੂਟ ਕਰ ਰਹੇ ਮੈਮ ਦਾ, ਵਧੀਆ ਕਰ ਰਹੇ ਆ। ਇਹ ਲਾਈਟ ਬਲਦੀ ਹੈ, ਫੇਰ ਫੋਟੋ ਖਿੱਚ ਹੁੰਦੀ ਹੈ।
Just stay like that, ਥੋੜਾ ਇੱਦਾਂ ਹੀ, it's extreme close up, okay?
ਮੱਛਰ ਨੇ।
ਮੱਛਰ ਖਾ ਰਿਹਾ।
Hold on, hold on. That's beautiful.
Nice.
You see?
Last shot ਇਸ ਵਾਰ ਪੈਕਅਪ ਹੋ ਜਾਣਾ ਆ। ਮੈਨੂੰ ਘੁੰਮਦੇ ਹੋਏ ਤੇ ਵਲੌਗ ਦਾ ਐਂਡਿੰਗ ਕਰਦੇ ਹੋਏ। ਮੈਂ ਥੋੜੀ ਗੁੱਤ ਆ ਨਾ ਜੋ ਅੱਜ ਸਿਰਾ ਹੀ ਕਰਾਈਏ ਗੁੱਤ ਤੁਸੀਂ ਨੇ। ਯਾ ਗਾਇਸ, ਚੈੱਕ ਕਰੋ ਮੈਮ ਦੀ ਗੁੱਤ, ਗੁੱਤ ਬਹੁਤ ਹੀ ਅਲਟੀਮੇਟ ਹੈ। क्या बात, ਨਾਈਸ ਪਲੇਸ। ਯਾ।
ਪਰ ਹੈ ਛੋਟੀ ਲੱਗਦੀ ਆ ਵਿਆਹ ਲਈ ਮੈਂ ਥੋੜੀ ਵੱਡੀ।
ਓਕੇ ਗਾਇਸ, ਪੈਕਅਪ ਹੋ ਚੁੱਕਿਆ ਸਾਡਾ। Bye bye bye.
ਕੁਛ ਨਹੀਂ ਬੋਲਦਾ ਹੈਗਾ ਮੈਨੂੰ ਬੋਲ ਜਿਹੜੇ ਲੋਕ ਮੈਨੂੰ ਬੜੇ।
ਹਾਂ।